ਮਸ਼ਹੂਰ ਇੰਸਟਾਗ੍ਰਾਮ ਸਟਾਰ prabhjot deol ਅਤੇ Raman kaur gill ਜੀ ਨੂੰ ਸਾਰੇ ਜਾਣੇ ਜਾਣਦੇ ਹੋਵੋਗੇ। ਹਾਲ ਹੀ ਵਿੱਚ Raman kaur gill ਜੀ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਕੁਝ ਕੁ ਵੀਡੀਓ ਸਾਂਝੀਆਂ ਕੀਤੀਆਂ ਨੇ, ਜਿੱਥੇ ਕਿ ਉਹ marriage ਦੇ ਵਿੱਚ ਸਾਨੂੰ ਦਿਖਾਈ ਦੇ ਰਹੇ ਨੇ। ਤੇ ਇਹ ਵਿਆਹ ਤੁਹਾਨੂੰ ਦੱਸ ਦਈਏ ਕਿ Raman kaur gill ਜੀ ਦੇ ਬ੍ਰਦਰ ਦਾ ਹੈ। ਜੀ ਹਾਂ, ਉਹਨਾਂ ਦੇ ਭਰਾ ਦਾ ਵਿਆਹ ਸ਼ੁਰੂ ਹੋ ਚੁੱਕਿਆ ਹੈ, ਜਿੱਥੇ ਕਿ ਉਹਨਾਂ ਨੇ ਆਪਣੇ ਭਰਾ ਦੇ ਬਟਨਾਂ ਲਾਉਂਦੇ ਹੋਏ ਵੀਡੀਓ ਸਾਂਝੀ ਕੀਤੀ ਹੈ ਐਂਡ ਕੈਪਸ਼ਨ ਦੇ ਵਿੱਚ ਲਿਖਿਆ, ਮੇਰੇ ਵੀਰ ਦਾ ਵਿਆਹ। ਉਹ ਆਪਣੇ ਭਰਾ ਦੇ ਵਿਆਹ ਦੇ ਵਿੱਚ gill raman kaur ਜੀ ਖੂਬ ਮਸਤੀ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਆਓ ਤੁਹਾਡੇ ਨਾਲ ਵੀ Haldi Ceremony ਦੀਆਂ ਤਸਵੀਰਾਂ, ਵੀਡੀਓ ਸਾਂਝੀਆਂ ਕਰਦੇ ਹਾਂ ਦੋਸਤੋ, ਤੇ ਨਾਲ ਹੀ ਇਸ ਵੀਰ ਨੂੰ ਸਾਡੇ ਵੱਲੋਂ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ।
ਤੂੰ ਉਹਨਾਂ ਦਾ ਨੁਕਸਾਨ ਕਰਕੇ ਰੱਖਦਾ ਸੀ। ਧਿਆਨ ਨਾਲ ਜੋੜੇ, ਕੰਮ ਬੜੀ ਪੱਕੀ ਹੁੰਦੀ ਉਂਗਲ ਹੱਥ।
ਹੌਲੀ ਹੌਲੀ ਬਾ। ਲਾਓ ਲਾਓ ਲਾਓ।
ਪ੍ਰਭ ਨਾ ਕੱਚੇ ਕੰਮ ਨਹੀਂ ਕਰਨੇ।